ਇੱਕ ਚੀਜ਼ ਹੈ ਜੀ, ਪਹਿਲਾਂ Sunny Deol ਹੁਣਾਂ ਚੋਣ ਲੜੀ, ਕਹਿੰਦੇ ਉਸ ਤੋਂ ਬਾਅਦ ਉਹ ਹਲਕੇ 'ਚ ਨਹੀਂ ਦਿਖਾਈ ਦਿੱਤੇ।
ਇਹ ਇਸ ਇਹ ਇਹ ਇੱਥੋਂ ਦੇ ਹੀ ਹੈ, ਇੱਥੋਂ ਦਾ ਪੁੱਤ ਹੈ, ਹਨਾ? ਉਹ ਕਿਤੋਂ ਹੋਰ ਦੇ ਸੀ, ਇੱਥੋਂ ਦੇ ਆ, ਇਹ ਇੱਥੋਂ ਦੇ ਇੱਥੋਂ ਹੀ ਵਿਚਰਨ ਵਾਲਾ ਹੈ। ਅੱਜ ਕੱਲ ਤਾਂ ਉਹ ਜ਼ਮਾਨਾ ਰਿਹਾ ਹੀ ਨਹੀਂ, ਅੱਜ ਕੱਲ ਤਾਂ ਗੁੱਟ ਫੜ ਲੈਂਦੇ ਆ ਵੀ ਭਰਾ ਵਾਅਦਾ ਕੀਤਾ ਸੀ, ਕਰਿਆ ਕਿਉਂ ਨਹੀਂ? ਇਹ ਇਹ ਮੇਰੀ ਗਰੰਟੀ ਹੈ, ਇਹ ਭੱਜਣ ਵਾਲਿਆਂ 'ਚੋਂ ਨਹੀਂ, ਅਸੀਂ ਖੜਨ ਵਾਲਿਆਂ 'ਚੋਂ ਆ। ਕਰਮਜੀਤ ਅਨਮੋਲ ਕਰਕੇ, ਆਪਣੇ ਭਰਾ ਕਰਕੇ ਇੱਥੇ ਆਇਆ। ਉਹੀ ਗੱਲ ਕਹਿਣਾ ਉਹਨਾਂ ਸੱਦੀ ਹੋਈ ਮਿੱਤਰਾਂ ਦੀ, ਮੈਂ ਪੈਰ ਜੁੱਤੀ ਨਾ ਪਾਵਾਂ, ਬਾਈ ਕਰਕੇ ਨਾਲ ਹੀ ਖੜਾ ਹਮੇਸ਼ਾ।
ਜੀ ਜੀ
ਬਹੁਤ ਵਧੀਆ ਜੀ, ਵਾਹਿਗੁਰੂ ਦੀ ਬੜੀ ਕਿਰਪਾ ਜੀ, ਬਾਬਾ ਬਹੁਤ ਕਿਰਪਾ ਕਰੇ। ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਹੈ ਵੀ ਮੇਰਾ ਵੀਰ ਪੰਜਾਬ ਦੀ ਇਹ ਪਹਿਲੀ ਸੀਟ ਹੋਵੇ ਜਿਹੜੀ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤੇ।
ਇੱਕ ਇੱਕ ਚੀਜ਼ ਹੈ ਜੀ, ਪਹਿਲਾਂ Sunny Deol ਹੁਣਾਂ ਚੋਣ ਲੜੀ, ਕਹਿੰਦੇ ਉਸ ਤੋਂ ਬਾਅਦ ਉਹ ਹਲਕੇ 'ਚ ਨਹੀਂ ਦਿਖਾਈ ਦਿੱਤੇ।
ਇਹ ਇਸ ਇਹ ਇਹ ਇੱਥੋਂ ਦੇ ਹੀ ਹੈ, ਇੱਥੋਂ ਦਾ ਪੁੱਤ ਹੈ, ਹਨਾ? ਉਹ ਕਿਤੋਂ ਹੋਰ ਦੇ ਸੀ, ਇੱਥੋਂ ਦੇ ਆ, ਇਹ ਇੱਥੋਂ ਦੇ ਇੱਥੋਂ ਹੀ ਵਿਚਰਨ ਵਾਲਾ ਹੈ। ਫਰੀਦਕੋਟ ਦੇ ਵਿੱਚ ਸਾਡੀਆਂ ਜਿਹੜਾ ਨੇ ਸਾਰੇ ਆ, ਜਿਵੇਂ ਵੀਰ ਖੜਾ ਅਸ਼ਵਿੰਦਰ, ਅਸੀਂ ਸਾਰੇ ਜਣੇ ਇੱਥੇ ਇੱਥੇ ਪੜ੍ਹ ਪੜ੍ਹ ਕੇ ਇੱਥੇ ਸਾਡੇ ਨਾਲ ਦੇ ਵਿੱਚ ਕਿੰਨੇ ਪੜ੍ਹਦੇ ਹਨਾ, ਤੇ ਵੀਰ ਤਾਂ ਹੁਣ ਰਹਿਣ ਵੀ ਇੱਥੇ ਲੱਗ ਗਿਆ। ਤੇ ਇਹ ਇਹ ਮੇਰੀ ਗਰੰਟੀ ਹੈ, ਇਹ ਭੱਜਣ ਵਾਲਿਆਂ ਚੋਂ ਨਹੀਂ, ਅਸੀਂ ਖੜਨ ਵਾਲਿਆਂ ਚੋਂ ਆ।
ਕੰਮਕਾਰ ਨੂੰ ਲੈ ਕੇ ਚਰਚਾ ਹੁੰਦੀ ਹੈ ਕਿ ਇਹ ਕੰਮ ਆਪਾਂ ਜ਼ਰੂਰ ਇਸ ਹਲਕੇ ਦੇ ਵਿੱਚ ਕਰਵਾਉਣਾ, ਤੁਸੀਂ ਵੀ ਇੱਥੇ ਵਿਚਰਦੇ ਸੀ, ਕੋਈ ਜ਼ਿਕਰ ਕਰ ਜੀ?
ਸੌ ਪਰਸੈਂਟ। ਕਿਉਂ ਨਹੀਂ, ਕਿਉਂ ਨਹੀਂ ਬਈ? ਅੱਜ ਕੱਲ ਤਾਂ ਉਹ ਜ਼ਮਾਨਾ ਰਿਹਾ ਹੀ ਨਹੀਂ, ਅੱਜ ਕੱਲ ਤਾਂ ਗੁੱਟ ਫੜ ਲੈਂਦੇ ਆ ਵੀ ਭਰਾ ਵਾਅਦਾ ਕੀਤਾ ਸੀ, ਕਰਿਆ ਕਿਉਂ ਨਹੀਂ?
ਹਾਂ
ਸੋ ਹੁਣ ਤਾਂ ਸਾਰੇ ਲੋਕ ਸਾਰੇ ਲੋਕ ਸੁਚੇਤ ਨੇ, ਗੁੱਟ ਫੜਨ ਵਾਲੇ ਬੰਦੇ ਨੇ, ਗੁੱਟ ਮਰੋੜਨ ਵਾਲੇ ਬੰਦੇ ਨੇ, ਔਰ ਸਾਡਾ ਭਰਾ ਭੱਜਣ ਵਾਲਿਆਂ ਚੋਂ ਨਹੀਂ, ਖੜਨ ਵਾਲਿਆਂ ਚੋਂ ਐ।
ਜੀ
ਤੁਹਾਨੂੰ ਆਪਦਾ ਫਰੀਦਕੋਟ ਨੂੰ ਇਹ ਲੱਗੂ ਵੀ ਸਾਡਾ ਹੀ ਪੁੱਤ ਹੈ, ਸਾਡਾ ਹੀ ਸਾਡਾ ਹੀ ਕਿਸੇ ਦਾ ਵੱਡਾ ਭਰਾ, ਹਨਾ? ਐ ਤੁਹਾਡਾ ਐ ਸਾਬਤ ਹੋਊਗਾ, ਤੁਹਾਨੂੰ ਸਵਾਦ ਆ ਜਾਊਗਾ, ਯਾਰ ਕਿਆ ਬਾਤ ਹੈ। ਮੈਨੂੰ ਲੱਗਦਾ ਉਦੋਂ ਗਾਂਹ ਵਾਲੇ ਵਾਰੀ ਲੋੜ ਹੀ ਨਹੀਂ ਪੈਣੀ, ਤੁਸੀਂ ਸਾਰੇ ਜਾਣੇ ਕਹੋਗੇ ਨਹੀਂ ਜੀ ਕਰਮਜੀਤ ਅਨਮੋਲ ਤੋਂ ਬਿਨਾਂ ਕੰਮ ਹੀ ਨਹੀਂ।
ਸਭ ਤੋਂ ਨੇੜੇ ਭਗਵੰਤ ਮਾਨ ਜੀ ਦੇ ਇਹ ਅਨਮੋਲ ਜੀ ਹੈ।
ਜੀ। ਆਖਰੀ ਸਵਾਲ ਤੁਹਾਨੂੰ ਇੱਕ ਹੋਰ ਪੁੱਛਾਂਗੇ। ਤੁਹਾਡਾ ਜ਼ਿਕਰ ਜਦੋਂ ਇਹਨਾਂ ਨੂੰ ਟਿਕਟ ਮਿਲੀ ਸੀ, ਅਸੀਂ ਪੁੱਛਿਆ ਸੀ ਕਿ ਤੁਹਾਡੇ ਦੋਸਤਾਂ ਨੇ ਤੁਹਾਡਾ ਜ਼ਿਕਰ ਕੀਤਾ ਸੀ ਕਿ ਤੁਸੀਂ ਸਿਆਸਤ ਚਾਹੋਗੇ, ਤੁਸੀਂ ਹੁਣ ਸਿਆਸਤ ਚਾਹੋ
ਨਹੀਂ, ਕੋਈ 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 ਆਹ ਦੇਖ ਸਾਡਾ ਭਰਾ, ਬਸ ਇਹਦੇ ਇਹਦੇ ਮਿਹਰਬਾਨੀ ਕਰੋ, ਵਾਹਿਗੁਰੂ ਕੀ ਅਰਦਾਸ। ਦੇਖੋ ਸਾਹਿਬਤ ਬੜੀ ਹੈ, ਬਾਬੇ ਨੂੰ ਪਤਾ ਹੋਣਾ ਗਾਂਹ ਵਾਲਾ ਕੀ ਹੋਣਾ, ਪਰ ਕਰਮਜੀਤ ਅਨਮੋਲ ਕਰਕੇ, ਆਪਣੇ ਭਰਾ ਕਰਕੇ ਇੱਥੇ ਆਇਆ। ਉਹੀ ਗੱਲ ਕਹਿਣਾ ਉਹਨਾਂ ਸੱਦੀ ਹੋਈ ਮਿੱਤਰਾਂ ਦੀ, ਮੈਂ ਪੈਰ ਜੁੱਤੀ ਨਾ ਪਾਵਾਂ, ਬਾਈ ਕਰਕੇ ਨਾਲ ਹੀ ਖੜਾ ਹਮੇਸ਼ਾ।
ਜੀ। ਧੰਨਵਾਦ ਜੀ।
ਚੜ੍ਹਦੀ ਕਲਾ।
ਗੱਲ ਇੱਕ ਚੀਜ਼ ਹੈ ਜੀ, ਪਹਿਲਾਂ Sunny Deol ਹੁਣਾਂ ਚੋਣ ਲੜੀ, ਕਹਿੰਦੇ ਉਸ ਤੋਂ ਬਾਅਦ ਉਹ ਹਲਕੇ 'ਚ ਨਹੀਂ ਦਿਖਾਈ ਦਿੱਤੇ। ਇਹ
ਇਹ ਇਸ ਇਹ ਇਹ ਇੱਥੋਂ ਦੇ ਹੀ ਹੈ, ਇੱਥੋਂ ਦਾ ਪੁੱਤ ਹੈ, ਹਨਾ? ਉਹ ਕਿਤੋਂ ਹੋਰ ਦੇ ਸੀ, ਇੱਥੋਂ ਦੇ ਆ, ਇਹ ਇੱਥੋਂ ਦੇ ਇੱਥੋਂ ਹੀ ਵਿਚਰਨ ਵਾਲਾ ਹੈ। ਅੱਜ ਕੱਲ ਤਾਂ ਉਹ ਜ਼ਮਾਨਾ ਰਿਹਾ ਹੀ ਨਹੀਂ, ਅੱਜ ਕੱਲ ਤਾਂ ਗੁੱਟ ਫੜ ਲੈਂਦੇ ਆ ਵੀ ਭਰਾ ਵਾਅਦਾ ਕੀਤਾ ਸੀ, ਕਰਿਆ ਕਿਉਂ ਨਹੀਂ? ਇਹ ਇਹ ਮੇਰੀ ਗਰੰਟੀ ਹੈ, ਇਹ ਭੱਜਣ ਵਾਲਿਆਂ ਚੋਂ ਨਹੀਂ, ਅਸੀਂ ਖੜਨ ਵਾਲਿਆਂ ਚੋਂ ਆ। ਕਰਮਜੀਤ ਅਨਮੋਲ ਕਰਕੇ, ਆਪਣੇ ਭਰਾ ਕਰਕੇ ਇੱਥੇ ਆਇਆ। ਉਹੀ ਗੱਲ ਕਹਿਣਾ ਉਹਨਾਂ ਸੱਦੀ ਹੋਈ ਮਿੱਤਰਾਂ ਦੀ, ਮੈਂ ਪੈਰ ਜੁੱਤੀ ਨਾ ਪਾਵਾਂ, ਬਾਈ ਕਰਕੇ ਨਾਲ ਹੀ ਖੜਾ ਹਮੇਸ਼ਾ।
ਜੀ ਜੀ
ਬਹੁਤ ਵਧੀਆ ਜੀ, ਵਾਹਿਗੁਰੂ ਦੀ ਬੜੀ ਕਿਰਪਾ ਜੀ, ਬਾਬਾ ਬਹੁਤ ਕਿਰਪਾ ਕਰੇ। ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਹੈ ਵੀ ਮੇਰਾ ਵੀਰ ਪੰਜਾਬ ਦੀ ਇਹ ਪਹਿਲੀ ਸੀਟ ਹੋਵੇ ਜਿਹੜੀ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤੇ।
ਇੱਕ ਇੱਕ ਚੀਜ਼ ਹੈ ਜੀ, ਪਹਿਲਾਂ Sunny Deol ਹੁਣਾਂ ਚੋਣ ਲੜੀ, ਕਹਿੰਦੇ ਉਸ ਤੋਂ ਬਾਅਦ ਉਹ ਹਲਕੇ 'ਚ ਨਹੀਂ ਦਿਖਾਈ ਦਿੱਤੇ। ਇਹ
ਇਹ ਇਸ ਇਹ ਇਹ ਇੱਥੋਂ ਦੇ ਹੀ ਹੈ, ਇੱਥੋਂ ਦਾ ਪੁੱਤ ਹੈ, ਹਨਾ? ਉਹ ਕਿਤੋਂ ਹੋਰ ਦੇ ਸੀ, ਇੱਥੋਂ ਦੇ ਆ, ਇਹ ਇੱਥੋਂ ਦੇ ਇੱਥੋਂ ਹੀ ਵਿਚਰਨ ਵਾਲਾ ਹੈ। ਫਰੀਦਕੋਟ ਦੇ ਵਿੱਚ ਸਾਡੀਆਂ ਜਿਹੜਾ ਨੇ ਸਾਰੇ ਆ, ਜਿਵੇਂ ਵੀਰ ਖੜਾ ਅਸ਼ਵਿੰਦਰ, ਅਸੀਂ ਸਾਰੇ ਜਾਣੇ ਇੱਥੇ ਇੱਥੇ ਪੜ੍ਹ ਪੜ੍ਹ ਕੇ ਇੱਥੇ ਸਾਡੇ ਨਾਲ ਦੇ ਵਿੱਚ ਕਿੰਨੇ ਪੜ੍ਹਦੇ ਹਨਾ, ਤੇ ਵੀਰ ਤਾਂ ਹੁਣ ਰਹਿਣ ਵੀ ਇੱਥੇ ਲੱਗ ਗਿਆ। ਤੇ ਇਹ ਇਹ ਮੇਰੀ ਗਰੰਟੀ ਹੈ, ਇਹ ਭੱਜਣ ਵਾਲਿਆਂ ਚੋਂ ਨਹੀਂ, ਅਸੀਂ ਖੜਨ ਵਾਲਿਆਂ ਚੋਂ ਆ।
ਕੰਮਕਾਰ ਨੂੰ ਲੈ ਕੇ ਚਰਚਾ ਹੁੰਦੀ ਹੈ ਕਿ ਇਹ ਕੰਮ ਆਪਾਂ ਜ਼ਰੂਰ ਇਸ ਹਲਕੇ ਦੇ ਵਿੱਚ ਕਰਵਾਉਣਾ, ਤੁਸੀਂ ਵੀ ਇੱਥੇ ਵਿਚਰਦੇ ਸੀ, ਕੋਈ ਜ਼ਿਕਰ ਕਰ ਜੀ?
ਸੌ ਪਰਸੈਂਟ। ਕਿਉਂ ਨਹੀਂ, ਕਿਉਂ ਨਹੀਂ ਬਈ? ਅੱਜ ਕੱਲ ਤਾਂ ਉਹ ਜ਼ਮਾਨਾ ਰਿਹਾ ਹੀ ਨਹੀਂ, ਅੱਜ ਕੱਲ ਤਾਂ ਗੁੱਟ ਫੜ ਲੈਂਦੇ ਆ ਵੀ ਭਰਾ ਵਾਅਦਾ ਕੀਤਾ ਸੀ, ਕਰਿਆ ਕਿਉਂ ਨਹੀਂ?
ਹਾਂ
ਸੋ ਹੁਣ ਤਾਂ ਸਾਰੇ ਲੋਕ ਸਾਰੇ ਲੋਕ ਸੁਚੇਤ ਨੇ, ਗੁੱਟ ਫੜਨ ਵਾਲੇ ਬੰਦੇ ਨੇ, ਗੁੱਟ ਮਰੋੜਨ ਵਾਲੇ ਬੰਦੇ ਨੇ, ਔਰ ਸਾਡਾ ਭਰਾ ਭੱਜਣ ਵਾਲਿਆਂ ਚੋਂ ਨਹੀਂ, ਖੜਨ ਵਾਲਿਆਂ ਚੋਂ ਐ।
ਜੀ
ਤੁਹਾਨੂੰ ਆਪਦਾ ਫਰੀਦਕੋਟ ਨੂੰ ਇਹ ਲੱਗੂ ਵੀ ਸਾਡਾ ਹੀ ਪੁੱਤ ਹੈ, ਸਾਡਾ ਹੀ ਸਾਡਾ ਹੀ ਕਿਸੇ ਦਾ ਵੱਡਾ ਭਰਾ, ਹਨਾ? ਐ ਤੁਹਾਡਾ ਐ ਸਾਬਤ ਹੋਊਗਾ, ਤੁਹਾਨੂੰ ਸਵਾਦ ਆ ਜਾਊਗਾ, ਯਾਰ ਕਿਆ ਬਾਤ ਹੈ। ਮੈਨੂੰ ਲੱਗਦਾ ਉਦੋਂ ਗਾਂਹ ਵਾਲੇ ਵਾਰੀ ਲੋੜ ਹੀ ਨਹੀਂ ਪੈਣੀ, ਤੁਸੀਂ ਸਾਰੇ ਜਾਣੇ ਕਹੋਗੇ ਨਹੀਂ ਜੀ ਕਰਮਜੀਤ ਅਨਮੋਲ ਤੋਂ ਬਿਨਾਂ ਕੰਮ ਹੀ ਨਹੀਂ।
ਸਭ ਤੋਂ ਨੇੜੇ ਭਗਵੰਤ ਮਾਨ ਜੀ ਦੇ ਇਹ ਅਨਮੋਲ ਜੀ।
ਜੀ। ਆਖਰੀ ਸਵਾਲ ਤੁਹਾਨੂੰ ਇੱਕ ਹੋਰ ਪੁੱਛਾਂਗੇ, ਤੁਹਾਡਾ ਜ਼ਿਕਰ ਜਦੋਂ ਇਹਨਾਂ ਨੂੰ ਟਿਕਟ ਮਿਲੀ ਸੀ, ਅਸੀਂ ਪੁੱਛਿਆ ਸੀ ਕਿ ਤੁਹਾਡੇ ਦੋਸਤਾਂ ਨੇ ਤੁਹਾਡਾ ਜ਼ਿਕਰ ਕੀਤਾ ਸੀ ਕਿ ਤੁਸੀਂ ਸਿਆਸਤ ਚਾਹੋਗੇ, ਤੁਸੀਂ ਹੁਣ ਸਿਆਸਤ ਚਾਹੋ?
ਨਹੀਂ, ਕੋਈ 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 ਆਹ ਦੇਖ ਸਾਡਾ ਭਰਾ ਬਸ ਇਹ- ਇਹਦੇ ਇਹਦੇ ਮਿਹਰਬਾਨੀ ਕਰੋ, ਵਾਹਿਗੁਰੂ ਕੀ ਅਰਦਾਸ। ਦੇਖੋ ਸਾਹਿਬਤ ਬੜੀ ਆ, ਬਾਬੇ ਨੂੰ ਪਤਾ ਹੋਣਾ ਗਾਂਹ ਵਾਲਾ ਕੀ ਹੋਣਾ, ਪਰ ਕਰਮਜੀਤ ਅਨਮੋਲ ਕਰਕੇ ਆਪਣੇ ਭਰਾ ਕਰਕੇ ਇੱਥੇ ਆਇਆ। ਉਹੀ ਗੱਲ ਕਹਿਣਾ ਉਹਨਾਂ ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ, ਬਾਈ ਕਰਕੇ ਨਾਲ ਹੀ ਖੜਾ ਹਮੇਸ਼ਾ।
ਜੀ, ਧੰਨਵਾਦ ਜੀ।
ਚੜ੍ਹਦੀ ਕਲਾ।